ਲੈ ਵੀ ਮਿੱਤਰੋ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸੱਪ ਮਰਿਆ ਪਿਆ ਸੀ। ਅਸੀਂ ਆਖਿਆ ਵੀ ਚੱਲ ਟੋਆ ਕਰਕੇ ਦੱਬ ਦਿੰਦੇ ਹਾਂ। ਭਰਾਵੋ, ਜੇ ਤੁਹਾਨੂੰ ਵੀ ਕਿਤੇ ਕੋਈ ਸੱਪ ਜਾਂ ਕੁੱਤਾ ਜਾਂ ਬਿੱਲਾ ਨਹਿਰ ਤੇ ਜਾਂ ਸੜਕ ਤੇ ਕਿਤੇ ਮਰਿਆ ਖੇਤ ਮਿਲਦਾ, ਤਾਂ ਉਹਨੂੰ ਜ਼ਰੂਰ ਬਾਈ ਟੋਆ ਕਰਕੇ ਦੱਬ ਦਿਆ ਕਰੋ। ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਇਹਦੇ ਨਾਲ ਹੀ ਹਲਕਦੇ ਨੇ ਕੁੱਤੇ, ਜਦੋਂ ਕੁਛ ਖਾ ਪੀ ਲੈਂਦੇ ਨੇ ਜ਼ਹਿਰੀਲੀ ਚੀਜ਼ਾਂ, ਤਾਂ ਉਹ ਡੰਗਰ ਪਸ਼ੂ ਨੂੰ ਵੱਢ ਜਾਂਦੇ ਨੇ, ਬੰਦਿਆਂ ਨੂੰ ਵੀ ਵੱਢ ਜਾਂਦੇ। ਤਾਂ ਇਹ ਗੱਲ ਦਾ ਧਿਆਨ ਰੱਖਿਆ ਕਰੋ, ਕਿਤੇ ਵੀ ਕੋਈ ਡੰਗਰ ਪਸ਼ੂ ਮਰਿਆ ਪਿਆ ਜਾਂ ਕੁੱਤਾ ਮਰਿਆ ਪਿਆ ਜਾਂ ਕੋਈ ਸੱਪ ਮਰਿਆ ਪਿਆ ਜਾਂ ਬਿੱਲਾ ਮਰਿਆ ਪਿਆ, ਜ਼ਰੂਰ ਉਹਨੂੰ ਤੁਸੀਂ ਟੋਆ ਕਰਕੇ ਦੱਬ ਦਿਆ ਕਰੋ। ਬਹੁਤ ਵੱਡਾ ਪੁੰਨ, ਸਭ ਤੋਂ ਵੱਡਾ ਪੁੰਨ ਇਹ ਆ, ਜੇ ਆਪਾਂ ਕਿਸੇ ਮਰੇ ਪਏ ਕੁੱਤੇ ਨੂੰ ਜਾਂ ਸੱਪ ਨੂੰ ਟੋਆ ਪੱਟ ਕੇ ਦੱਬ ਦਾਂਗੇ ਤਾਂ ਬਹੁਤ ਵੱਡਾ ਪੁੰਨ ਲੱਗਦਾ। ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਤੇ ਵੀ ਕੋਈ ਕੁੱਤਾ ਬਿੱਲਾ ਸੜਕ ਤੇ ਰੋਡ ਤੇ ਮਰਿਆ ਪਿਆ, ਉਹਨੂੰ ਟੋਆ ਕਰਕੇ ਦੱਬ ਦਿਆ ਕਰੋ। ਜਿਵੇਂ ਆਪਾਂ ਤੁਹਾਡੇ ਸਾਹਮਣੇ ਨਹਿਰ ਤੇ ਇੱਕ ਸੱਪ ਮਰਿਆ ਪਿਆ ਸੀਗਾ, ਤੇ ਆਪਾਂ ਜਦੋਂ ਕੋਈ ਖਾਣ ਪੀਣ ਵਾਲੀ ਚੀਜ਼ਾਂ ਖਾਂਦੇ ਤਾਂ ਮੱਖੀਆਂ ਉਹਦੇ ਉੱਪਰ ਬਹਿੰਦੀਆਂ ਨੇ, ਫਿਰ ਉਹੀ ਆਪਣੀਆਂ ਰੋਟੀ ਪਾਣੀ ਤੇ ਆਉਂਦੀਆਂ ਨੇ ਹਨਾ। ਤੇ ਉਹਦੇ ਕਰਕੇ ਤੁਸੀਂ ਕਿਤੇ ਵੀ ਕੋਈ ਚੀਜ਼, ਕੁੱਤਾ ਜਾਂ ਬਿੱਲਾ, ਕੋਈ ਸੱਪ, ਕੋਈ ਡੰਗਰ ਪਸ਼ੂ ਮਰਿਆ ਪਿਆ, ਉਹਨੂੰ ਟੋਆ ਕਰਕੇ ਦੱਬ ਦਿਆ ਕਰੋ। ਧੰਨਵਾਦ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।